Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਅਮਰੀਕਾ ਦਾ ਸਿੱਧਾ ਵੀਜ਼ਾ ਨਹੀਂ ਮਿਲਦਾ ਤੇ ਮੈਕਸੀਕੋ ਦੇ ਰਸਤੇ ਜਾਣ ਵਾਲਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਸ ਨੂੰ ਵੇਖਦਿਆਂ ਟਰੈਵਲ ਏਜੰਟਾਂ ਵੱਲੋਂ ਕੈਨੇਡਾ ਦੇ ਸਟੱਡੀ ਵੀਜ਼ੇ ਨੂੰ ਹਥਿਆਰ ਬਣਾ ਕੇ ਵੱਡੇ ਪੱਧਰ ਤੇ ਮਨੁੱਖੀ ਤਸਕਰੀ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਕਈ ਕੈਨੇਡੀਅਨ ਕਾਲਜਾਂ ਨੇ ਵੀ ਮਨੁੱਖੀ ਤਸਕਰੀ ਨਾਲ ਹੱਥ ਮਿਲਾ ਲਿੱਤਾ ਤੇ ਇਹ ਧੰਦਾ ਵੱਡੇ ਪੱਧਰ ਤੇ ਚੱਲਣ ਲੱਗ ਪਿਆ। ਭਾਰਤ ਦੇ ਐਨਫੋਰਸਮੈਂਟ ਡਾਇਰੈਕਟਰ ਵੱਲੋਂ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਐਨਫੋਰਸਮੈਂਟ ਡਾਇਰੈਕਟਰ ਨੇ ਦੋਸ਼ ਲਗਾਇਆ ਕਿ ਕਈ ਮਾਮਲਿਆਂ ਵਿੱਚ ਸਟੱਡੀ ਵੀਜ਼ਾ ਮਿਲਣ ਮਗਰੋਂ ਟਿਊਸ਼ਨ ਫੀਸ ਸੰਬੰਧਿਤ ਲੋਕਾਂ ਦੇ ਖਾਤੇ ਵਿੱਚ ਵਾਪਸ ਕਰ ਦਿੱਤੀ ਜਾਂਦੀ ਹੈ, ਜਿਸ ਨਾਲ ਸ਼ੱਕ ਹੋਰ ਡੂੰਘਾ ਹੋ ਜਾਂਦਾ ਹੈ। ਈਡੀ ਮੁਤਾਬਕ ਅਮਰੀਕਾ ਪਹੁੰਚਣ ਪਹੁੰਚਾਉਣ ਲਈ ਟਰੈਵਲ ਏਜੰਟਾਂ ਵੱਲੋਂ ਪਚਵੰਜਾ ਤੋਂ ਸੱਠ ਲੱਖ ਰੁਪਏ ਦਰਮਿਆਨ ਸੌਦੇਬਾਜ਼ੀ ਕੀਤੀ ਜਾਂਦੀ ਹੈ ਤੇ ਸਾਢੇ ਤਿੰਨ ਹਜ਼ਾਰ ਤੋਂ ਵੱਧ ਏਜੰਟ ਇਸ ਧੰਦੇ ਵਿੱਚ ਸ਼ਾਮਲ ਹੋਣ ਦਾ ਸ਼ੱਕ ਵੀ ਦੱਸਿਆ ਜਾ ਰਿਹਾ, ਜਿਨ੍ਹਾਂ ਵਿੱਚੋਂ ਤਕਰੀਬਨ ਅੱਠ ਸੌ ਸਰਗਰਮੀ ਨਾਲ ਕੰਮ ਕਰ ਰਹੇ ਨੇ। ਦੂਜੇ ਪਾਸੇ ਦੋ ਸੌ ਬਾਹਠ ਕੈਨੇਡੀਅਨ ਕਾਲਜਾਂ ਤੇ ਵੀ ਪੜਤਾਲ ਕਿ ਉਹ ਪੜਤਾਲ ਦੇ ਘੇਰੇ ਦੇ ਵਿੱਚ ਨੇ, ਜਿਨ੍ਹਾਂ ਵਿੱਚੋਂ ਕਈ ਕੈਂਪਸ ਅਮਰੀਕਾ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਨੇ। ਈਡੀ ਵੱਲੋਂ ਦਸ ਦਸੰਬਰ ਨੂੰ ਉੱਨੀ ਦਸੰਬਰ ਨੂੰ ਮੁੰਬਈ ਅਤੇ ਨਾਗਪੁਰ, ਗਾਂਧੀਨਗਰ, ਵਡੋਦਰਾ ਵਿੱਚ ਅੱਠ ਟਿਕਾਣਿਆਂ ਤੇ ਛਾਪੇ ਮਾਰੇ ਗਏ। ਜਾਂਚ ਏਜੰਸੀ ਦਾ ਮੰਨਣਾ ਹੈ ਕਿ ਪੱਚੀ ਹਜ਼ਾਰ ਵਿਦਿਆਰਥੀਆਂ ਨੂੰ ਇੱਕ ਧਿਰ ਵੱਲੋਂ ਰੈਫਰ ਕੀਤਾ ਗਿਆ, ਜਿਸ ਦਾ ਕੈਨੇਡਾ ਦੇ ਇੱਕ ਸੌ ਬਾਰਾਂ ਕਾਲਜਾਂ ਨਾਲ ਸਮਝੌਤਾ ਦੱਸਿਆ ਜਾ ਰਿਹਾ, ਜਦਕਿ ਦਸ ਹਜ਼ਾਰ ਵਿਦਿਆਰਥੀਆਂ ਨੂੰ ਦੂਜੀ ਧਿਰ ਨੇ ਰੈਫਰ ਕੀਤਾ, ਜਿਸ ਦਾ ਡੇਢ ਸੌ ਤੋਂ ਵੱਧ ਕੈਨੇਡੀਅਨ ਕਾਲਜਾਂ ਦੇ ਨਾਲ ਸਮਝੌਤਾ ਦੱਸਿਆ ਜਾ ਰਿਹਾ। ਐਨਫੋਰਸਮੈਂਟ ਡਾਇਰੈਕਟਰ ਦੀ ਤਾਜ਼ਾ ਪੜਤਾਲ ਭਾਰਤੀ ਪ੍ਰਵਾਸ ਭਾਰਤੀ ਪ੍ਰਵਾਸ ਦੇ ਚਾਰ ਜੀਆਂ ਦੀ ਮੌਤ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਉੱਨੀ ਜਨਵਰੀ ਦੋ ਹਜ਼ਾਰ ਬਾਈ ਨੂੰ ਅਮਰੀਕਾ ਕੈਨੇਡਾ ਬਾਰਡਰ ਤੇ ਮਨਫੀ ਚਾਲੀ ਡਿਗਰੀ ਸੈਲਸੀਅਸ ਦੀ ਠੰਡ ਦੇ ਵਿੱਚ ਸਦਾ ਦੀ ਨੀਂਦ ਸੌਂ ਗਏ। ਈਡੀ ਵੱਲੋਂ ਅਹਿਮਦਾਬਾਦ ਪੁਲਿਸ ਦੀ ਐਫ ਆਰ ਆਈ ਨੂੰ ਆਧਾਰ ਬਣਾ ਕੇ ਇਸ ਕੰਮ ਦੇ ਵਿੱਚ ਜਿੱਥੇ ਭਵੇਸ਼ ਅਸ਼ੋਕ ਪਟੇਲ ਨੂੰ ਮੁੱਖ ਮੁਲਜ਼ਮ ਮੰਨਿਆ ਜਾ ਰਿਹਾ ਤੇ ਇਹ ਪ੍ਰਵਾਸ ਗੁਜਰਾਤ ਦੇ ਡਗੁਰਾ ਪਿੰਡ ਦੇ ਨਾਲ ਸੰਬੰਧਿਤ ਸੀ ਅਤੇ ਏਜੰਟਾਂ ਦੀ ਲਾਪਰਵਾਹੀ ਕਾਰਨ ਜਗਦੀਸ਼ ਪਟੇਲ, ਵਿਸ਼ਾਲੀ ਵਿਹਾਂਗੀ ਅਤੇ ਧਾਰਮੀ ਧਾਰਮਿਕ ਦੀ ਜਾਨ ਚਲੀ ਗਈ। ਤੇ ਹੁਣ ਤੱਕ ਐਨਫੋਰਸਮੈਂਟ ਡਾਇਰੈਕਟਰ ਵੱਲੋਂ ਬੈਂਕ ਖਾਤਿਆਂ ਵਿੱਚ ਜਮ੍ਹਾਂ ਉੱਨੀ ਲੱਖ ਰੁਪਏ ਅਤੇ ਕਈ ਦਸਤਾਵੇਜ਼ ਜ਼ਬਤ ਕਰਨ ਦਾ ਦਾਅਵਾ ਕੀਤਾ ਗਿਆ। ਉਧਰ ਅਮਰੀਕਾ ਵਿੱਚ ਹਰਸ਼ ਕੁਮਾਰ ਪਟੇਲ ਅਤੇ ਸਟੀਵ ਸ਼ੈਡ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਜਾ ਚੁੱਕੀ ਹੈ। ਅਮਰੀਕਾ ਦੇ ਮੈਨੇਸੋਟਾ ਸੂਬੇ ਵਿੱਚ ਅਦਾਲਤ ਦੇ ਅੰਦਰ ਮੁਕੱਦਮੇ ਦੀ ਸੁਣਵਾਈ ਦੌਰਾਨ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਜਗਦੀਸ਼ ਪਟੇਲ ਅਤੇ ਉਸਦੇ ਪਰਿਵਾਰ ਨੂੰ ਕੈਨੇਡਾ ਦੀ ਠੰਡ ਬਾਰੇ ਸਹੀ ਜਾਣਕਾਰੀ ਨਹੀਂ ਸੀ। ਇਸ ਤੋਂ ਇਲਾਵਾ ਬਰਫੀਲੇ ਰਾਤ ਵਿੱਚ ਜਿੱਥੇ ਭਾਰਤੀ ਪਰਿਵਾਰ ਰਾਹ ਭਟਕ ਗਿਆ ਤੇ ਅਮਰੀਕਾ ਵਾਲੇ ਪਾਸੇ ਖੜੀ ਵੈਨ ਤੱਕ ਨਾ ਪਹੁੰਚ ਸਕਿਆ ਤੇ ਉਸ ਦਿਨ ਗਿਆਰਾਂ ਭਾਰਤੀਆਂ ਨੂੰ ਅਮਰੀਕਾ ਜਾਣਾ ਸੀ ਤੇ ਜਿਨ੍ਹਾਂ ਚੋਂ ਚਾਰ ਵੈਨ ਤੱਕ ਪਹੁੰਚ ਸਕੇ ਤੇ ਇੱਕ ਅਧਮਰੀ ਹਾਲਤ ਵਿੱਚ ਵੈਨ ਤੱਕ ਪਹੁੰਚ ਗਿਆ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।